ਉਹ ਖੱਟਰ ਹੋਰੀਂ ਉੱਪਰੋਂ ਇੱਜ਼ਤ ਦਾ ਸਵਾਲ ਬਣਾਈ ਬੈਠੇ ਨੇ। ਪਤਾ ਨਹੀਂ 8 ਦਿਨਾਂ 'ਚ ਕਿਹੜੀ ਖੇਤੀ ਕਰਨਗੇ ਜਿਹੜੀ 8 ਦਿਨਾਂ 'ਚ ਮੁੱਕ ਜੂਗਾ, 8 ਦਿਨਾਂ ਨੂੰ ਵੈਸੇ ਹੀ ਪਾਣੀ ਮਿਲ ਜੂਗਾ ਇਹਨਾਂ ਨੂੰ। ਇਸ ਮੌਕੇ ਤੇ ਘੱਟੋ ਘੱਟ ਇਹ ਨਾ ਕਰਨ ਤੇ ਪੰਜਾਬ ਦਾ ਧਿਆਨ ਕਿਤੇ ਹੋਰ ਲੈ ਰਹੇ ਨੇ। ਪਰ ਇਹ ਵੀ ਸਾਡੀ ਲੜਾਈ ਹੈ। ਜੇ ਸਾਡੀ ਉਹ ਲੜਾਈ ਹੈ ਨਾ, ਤਾਂ ਇਹ ਵੀ ਸਾਡੀ ਲੜਾਈ, ਪਾਣੀ ਦੀ ਵੀ ਲੜਾਈ ਸਾਡੀ ਓਡੀ ਵੱਡੀ। ਤੁਹਾਡਾ ਧੰਨਵਾਦ ਹੈ, ਤੁਸੀਂ ਆ ਜਾਂਦੇ ਹੋ, ਤੁਸੀਂ ਚੁਕੰਨੇ ਹੋ, ਤਾਂ ਉਹ ਮੁੜ ਜਾਂਦੇ ਨੇ। ਕਿਸੇ ਪਾਸਿਓਂ ਵੀ ਸਹੀ ਨਹੀਂ, ਕੋਈ ਆਰਡਰ ਨਹੀਂ ਹੈਗਾ ਜੀ ਹਾਈ ਕੋਰਟ ਦਾ। ਦਿਖਾ ਦਿਓ ਨਾ ਜੀ, ਉਹ 2 ਤਰੀਕ ਨੂੰ ਅਸੀਂ ਐਂ ਕਿਹਾ ਸੀ ਜੀ, 5 ਤਰੀਕ ਨੂੰ ਅਸੀਂ ਐਂ ਕਿਹਾ ਸੀ। ਕਿਹੜੀਆਂ ਮੀਟਿੰਗਾਂ ਕੀਤੀਆਂ? ਪੰਜਾਬ ਤੋਂ ਬਿਨਾਂ ਕਿਵੇਂ ਮੀਟਿੰਗਾਂ ਕਰ ਲਵਾਂਗੇ? ਸੋ BBMB ਦੀ ਇਹ ਘਟੀਆ ਹਰਕਤ ਜਿਹੜੀ ਹੈ, ਇਹ ਬੰਦ ਹੋਣੀ ਚਾਹੀਦੀ ਹੈ। ਤੇ ਅਸੀਂ ਹਾਈ ਲੈਵਲ ਤੇ ਵੀ ਇਹਨਾਂ ਨਾਲ ਗੱਲ ਕਰ ਰਹੇ ਹਾਂ ਕਿ ਕਿਰਪਾ ਕਰਕੇ ਉੱਥੇ ਕੋਈ, ਹੁਣ ਆਹ ਜਿਹੜਾ ਜ਼ੋਨ ਹੈ, ਸੈਂਸਿਟਿਵ ਜ਼ੋਨ ਹੈ, ਜਿੱਥੇ ਆਪਾਂ ਬੈਠੇ, ਬਲੈਕ ਆਊਟ ਵੇਲੇ ਇੱਥੇ ਇੱਕ ਬੰਦਾ ਵੀ ਨਹੀਂ ਚਾਹੀਦਾ, ਕਿਉਂਕਿ ਟਾਰਗੇਟ ਤੇ ਹੈ ਸਾਰੇ ਬੰਨ੍ਹ। ਸ਼ਾਹਪੁਰ ਕੰਡੀ ਵੀ ਅੱਜ ਡਰੋਨ ਦੇਖੇ ਗਏ ਨੇ, ਰਣਜੀਤ ਸਾਗਰ ਦੇ ਉੱਤੇ ਡਰੋਨ ਘੁੰਮਦੇ ਸੀ, ਤੇ ਸਾਨੂੰ ਤੁਸੀਂ ਇੱਥੇ ਬਿਠਾ ਰੱਖਿਆ। ਤੁਹਾਡੀਆਂ ਕਰਤੂਤਾਂ ਕਰਕੇ ਅਸੀਂ ਇੱਥੇ ਬੈਠੇ। ਜੇ ਕੱਲ੍ਹ ਨੂੰ ਕੋਈ ਹੈਪਨ ਹੋ ਗਿਆ, ਕੌਣ ਜ਼ਿੰਮੇਵਾਰ ਹੋਊਗਾ ਫਿਰ? BJP, BBMB? ਕਦੇ ਚੇਅਰਮੈਨ ਭੇਜਤਾ, ਕਦੇ ਕੋਈ ਭੇਜਤਾ, ਕਦੇ ਕੋਈ ਭੇਜਤਾ, ਨਹੀਂ ਚੱਲੂਗਾ ਏਦਾਂ। ਕੋਈ ਨਹੀਂ, ਮੈਨੂੰ ਤੁਹਾਡੇ ਤੇ ਯਕੀਨ ਆ, ਤੁਸੀਂ ਹੈਗੇ ਹੋ ਇੱਥੇ। ਤਾਂ ਮੈਂ ਉੱਪਰੋਂ ਵੀ ਪੁਲਿਸ ਨੂੰ ਡਰਾਉਣ ਲੱਗ ਜਾਂਦੇ, ਇਹਨਾਂ ਨੂੰ ਚੱਕੋ, ਇਹਨਾਂ ਤੇ ਪਰਚੇ ਪਾਓ। ਕੀ ਗੱਲ ਜੀ, ਅਸੀਂ ਆਪਦੇ ਜਵਾਕਾਂ ਤੇ, ਆਪਦੇ ਬਜ਼ੁਰਗਾਂ ਤੇ, ਆਪਦੇ ਚਾਚੇ ਤਾਇਆਂ ਤੇ ਕਿਉਂ ਪਰਚੇ ਪਾਈਏ ਵੀ? ਕੀ ਗਲਤ ਕਰਤਾ? ਪਾਣੀ ਦੀ ਰਾਖੀ ਆਏ ਨੇ, ਤੁਸੀਂ ਕਾਗਜ਼ ਲੈ ਆਓ, ਮੈਂ ਮੰਨ ਜੂਗਾ ਤੁਹਾਨੂੰ ਵੀ ਆਹ ਕਾਗਜ਼ ਹੈ ਜੀ, ਇੰਨੀ ਤਰੀਕ ਤੱਕ ਪਾਣੀ ਛੱਡੋ। ਕਦੇ ਉੱਥੇ ਲੋਹਾਨ ਜਾ ਵੜਦੇ ਨੇ, ਉੱਥੋਂ ਖੋਲਾਂਗੇ ਨਾਕਾ। ਸਵੇਰੇ ਅੱਜ ਉੱਥੋਂ ਕੱਢੇ ਨੇ। ਵੀ ਜਦੋਂ ਤੁਹਾਨੂੰ ਪਤਾ ਹੀ ਲੱਗ ਗਿਆ ਵੀ ਪਤੰਦਰ ਬੈਠੇ ਆ ਮੂਹਰੇ, ਵੀ ਨਹੀਂ ਵੜਨ ਦਿੰਦੇ ਸਾਨੂੰ, ਕਿਉਂ ਬਾਰ-ਬਾਰ ਤੰਗ ਕਰਦੇ ਹੋ? ਕਿਉਂ ਸਾਡੇ ਸਬਰ ਦਾ ਇਮਤਿਹਾਨ ਲੈਂਦੇ ਹੋ? ਸੋ ਇਹ ਬਹੁਤ ਗਲਤ ਗੱਲ ਹੈ, ਬਹੁਤ ਜ਼ਿਆਦਾ ਨਿੰਦਣਯੋਗ ਗੱਲ ਹੈ। ਅਸੀਂ ਕਿਸਾਨਾਂ ਦੇ ਹੱਕ 'ਚ, ਕਿਸਾਨਾਂ ਦਾ ਪਾਣੀ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।